ਸਤਿ ਸ੍ਰੀ ਅਕਾਲ ਜੀ, ਅਸੀਂ Alisher ਕੱਪੜੇ ਵਾਲੇ ਭੀਖੀ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਕਾਟਨ ਸ਼ਿਮਰ ਜੀ। ਇਹ ਕਾਟਨ ਸ਼ਿਮਰ ਕੱਪੜਾ ਜੀ, ਇਹਦੇ ਨੀਚੇ ਲੋਨ ਨਹੀਂ ਲੱਗਦੀ, ਕਾਟਨ ਦਾ ਜੀ ਇਹ। ਤੇ ਨਾਲ ਮਸਲੀਨ ਦਾ ਦੁਪੱਟਾ ਜੀ। ਆਹ ਦੇਖੋ ਜੀ, ਨਾਲ ਮਸਲੀਨ ਦਾ ਦੁਪੱਟਾ 2.5 ਮੀਟਰ ਦਾ ਜੀ। ਇਹਦੇ 'ਚ ਕਲਰ ਡਿਜ਼ਾਈਨ ਵਾਧੂ ਨੇ ਜੀ। ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਤੁਹਾਨੂੰ ਕਲਰ ਡਿਜ਼ਾਈਨ ਨਿਗਾਹ ਕਰਾਉਣੀ ਹੈ ਜੀ। ਕਾਟਨ ਸ਼ਿਮਰ ਆ ਜੀ ਇਹ, ਇਹਦੇ ਨੀਚੇ ਲੋਨ ਨਹੀਂ ਲੱਗਦੀ ਹੈਗੀ ਜੀ। ਕਾਟਨ ਸ਼ਿਮਰ ਕੱਪੜਾ, ਮਸਲੀਨ ਦਾ ਨਾਲ ਦੁਪੱਟਾ ਜੀ। ਚੈੱਕ ਕਰੀ ਚੱਲਿਓ, ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ ਸਕਰੀਨਸ਼ਾਟ ਲੈ ਲਿਓ ਜੀ। ਆਹ ਲਓ ਜੀ, ਕਲਰ ਡਿਜ਼ਾਈਨ ਚ ਵਾਧੂ ਨੇ ਜੀ। ਜਿਹੜਾ ਸੂਟ ਪਸੰਦ ਆਊਗਾ ਜੀ ਸਕਰੀਨਸ਼ਾਟ ਲੈ ਲਓ। ਕਾਟਨ ਸ਼ਿਮਰ ਕੱਪੜਾ, ਲੋਨ ਨਹੀਂ ਲੱਗਦੀ ਜੀ। 1200 ਰੁਪਏ ਰੇਟ ਆ ਜੀ, 1200 ਰੁਪਏ ਦਾ ਮੁੱਲ ਆ ਜੀ। ਜਿਹੜਾ ਤੁਹਾਨੂੰ ਪਸੰਦ ਆਊਗਾ ਸਕਰੀਨਸ਼ਾਟ ਲੈ ਲਿਓ ਜੀ। ਕਾਟਨ ਸ਼ਿਮਰ ਕੱਪੜਾ, ਕਲਰ ਡਿਜ਼ਾਈਨ ਦੇਖੀ ਚੱਲੋ ਜੀ, ਸਕਰੀਨਸ਼ਾਟ ਲੈ ਚੱਲੋ ਜੀ, ਸਾਨੂੰ WhatsApp order ਕਰੀ ਚੱਲੋ ਜੀ। ਕਲਰ ਡਿਜ਼ਾਈਨ ਵਾਧੂ ਨੇ ਜੀ। ਕਾਟਨ ਸ਼ਿਮਰ ਕੱਪੜਾ, ਕੋਈ ਲੋਨ ਨਹੀਂ ਲੱਗਦੀ ਹੈਗੀ ਜੀ। 1200 ਰੁਪਏ ਰੇਟ ਆ ਜੀ। ਕਾਟਨ ਸ਼ਿਮਰ ਮਸਲੀਨ ਦੁਪੱਟੇ ਦੇ ਨਾਲ। ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰੋ ਜੀ। ਮਸਲੀਨ ਦਾ ਦੁਪੱਟਾ ਨਾਲ ਪ੍ਰੋਪਰ 2.5 ਮੀਟਰ ਜੀ, ਕਾਟਨ ਸ਼ਿਮਰ ਕੱਪੜਾ ਜੀ। 1200 ਰੁਪਏ ਰੇਟ ਆ ਜੀ। ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊ ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰੋ ਜੀ। ਕਾਟਨ।